ਉਹਦੇ 'ਚ ਹੋਣੀ ਆ।
ਨਵਾਂ ਜਿਹੜਾ ਸੁੱਕਣ ਡਿਆ।
ਜਿਹੜਾ ਨਵਾਂ ਬੂਟਾ ਸੁੱਕਦਾ।
ਇਹ ਮਾਮਲਾ ਜੀ ਕਣਕ ਨੂੰ ਗੁਲਾਬੀ ਸੁੰਡੀ ਦਾ ਮਾਮਲਾ ਜੀ। ਅਸੀਂ ਮਹਿੰਗੇ ਭਾਅ ਦੀ DAP, ਪਹਿਲਾਂ DAP ਨਹੀਂ ਸੀ ਮਿਲਦੀ ਤੇ ਬੀ ਵੀ ਮਹਿੰਗੇ ਭਾਅ ਦਾ ਪਾਇਆ। ਪੰਜਾਬ ਸਰਕਾਰ ਜਿੱਦਾਂ ਮਤਲਬ ਭਗਵੰਤ ਮਾਨ ਮੁੱਖ ਮੰਤਰੀ ਸਾਹਿਬ ਕਹਿੰਦੇ ਸੀ ਵੀ ਪਰਾਲੀ ਨਾ ਸਾੜੋ, ਵਿੱਚ ਵਾਹੋ। ਅਸੀਂ ਵਿੱਚ ਪਰਾਲੀ ਵਾਹੀ ਆ, ਉਹ ਵੇਖ ਲਓ ਵੀ ਤੁਹਾਡੇ ਸਾਹਮਣੇ ਵੀ ਇਹ ਸੁੰਡੀ ਦਾ ਸਾਰਾ ਹੀ ਫਸਲ ਸਾਡੀ ਜਿਹੜੀ 3 ਏਕੜ ਜਿਹੜੀ ਉਹ ਖਰਾਬ ਹੋ ਚੁੱਕੀ ਹੈ। ਤੇ ਅੱਜ ਮਹਿਕਮੇ ਵਾਲੇ ਆਏ ਨੇ। ਇਹ 3 ਸਾਲ ਤੋਂ ਅਸੀਂ ਅੱਗ ਨਹੀਂ ਲਾ ਰਹੇ, ਐਰਕੀ ਵੀ ਨਹੀਂ ਸੀ ਅੱਗ ਲਾਈ, ਇਹਨਾਂ ਦੇ ਨਿਰਦੇਸ਼ਾਂ ਅਨੁਸਾਰ ਵੀ ਅੱਗ ਨਹੀਂ ਲਾਉਣੀ ਤੇ ਅਸੀਂ ਅੱਗ ਨਹੀਂ ਲਾਈ। ਤੇ ਅੱਗ ਨਾ ਲਾਉਣ ਦਾ ਰਿਜ਼ਲਟ ਵੇਖ ਲਓ ਵੀ ਆਹ ਵੇਖ ਲਓ ਸਾਡੀ ਸੁੰਡੀ ਇਹਦੇ ਵਿੱਚ ਖੇਤਾਂ ਦੇ ਵਿੱਚ ਕਿੱਦਾਂ ਪਈ ਹੈ ਗੁਲਾਬੀ ਸੁੰਡੀ। ਕਣਕ ਜਿਹੜੀ ਸਾਰੀ ਨਸ਼ਟ ਹੁੰਦੀ ਜਾਂਦੀ ਪਾਣੀ ਲਾਉਣ ਤੋਂ ਬਾਅਦ। ਹੁਣ ਮਹਿਕਮੇ ਅਧਿਕਾਰੀਆਂ ਨੇ ਦੱਸਿਆ, ADO ਸਾਹਿਬ ਆਏ ਨੇ ਤੇ ਮਤਲਬ ਸਾਡੇ ਇੰਸਪੈਕਟਰ ਸਾਹਿਬ ਆਏ ਨੇ, ਉਹਨਾਂ ਨੂੰ ਵਿਖਾਇਆ, ਉਹਨਾਂ ਦੇ ਧਿਆਨ 'ਚ ਲਿਆਂਦਾ ਹੈ। ਉਹ ਹੁਣ ਵੇਖੋ ਜਿਹੜੀ ਸਪਰੇਅ ਦੱਸਣਗੇ, ਫਿਰ ਉਹ ਸਪਰੇਅ ਉੱਤੇ ਕਰਾਂਗੇ ਅਸੀਂ। ਉਹਨਾਂ ਵਿਚਾਰੇ ਆਏ ਨੇ, ਮੌਕਾ ਵੇਖਿਆ ਉਹਨਾਂ ਨੇ ਆਣ ਕੇ।
ਸਥਿਤੀ ਇਹ ਜੀ, ਪਰਾਲੀ ਜਿਹੜੀ ਖੇਤ ਦੇ ਵਿੱਚ ਵਾਹੀ ਆ, ਪਰਾਲੀ ਦੇ ਵਿੱਚ ਪਹਿਲਾਂ ਹੀ ਅੰਡੇ ਹੁੰਦੇ ਨੇ ਸੁੰਡੀ ਦੇ, ਤੋਂ ਪਰਾਲੀ ਕਿਸੇ ਬੰਨੇ ਨੀ ਲੱਗਦੀ, ਉਹਨਾਂ ਅੰਡਿਆਂ ਨਾਲ ਹੀ ਪਰਾਲੀ ਨਾਲ ਸੁੰਡੀ ਪੈ ਜਾਂਦੀ ਆ। ਅਸੀਂ ਸਰਕਾਰ ਨੂੰ ਪੁਰਜ਼ੋਰ ਅਪੀਲ ਕਰਨੇ ਆ ਵੀ ਪਰਾਲੀ ਦਾ ਕੋਈ ਮਸਲਾ ਹੱਲ ਕੀਤਾ ਜਾਵੇ, ਜੇ ਨਹੀਂ ਤੇ ਕਿਸਾਨ ਦਿਨੋਂ ਦਿਨ ਮਰਦਾ ਜਾਏਗਾ ਇਹਦੇ ਨਾਲ। ਤੇ ਸਰਕਾਰ ਆਪਣੇ ਵਾਅਦੇ ਪੂਰੇ ਕਰੀ ਜਾਂਦੀ, ਕਿਸਾਨ ਵੱਲ ਬਿਲਕੁਲ ਨਹੀਂ ਵੇਂਹਦੀ। ਹੁਣ ਅੱਜ ਆਹ ਝੋਨਾ ਰੁਲਿਆ ਵੀ ਸਰਕਾਰ ਦੀ ਦੇਣ ਆ, ਹੋਰ ਕਿਸੇ ਦੀ ਦੇਣ ਨਹੀਂ। ਸੈਂਟਰ ਦੀ ਵੀ ਹੋਏਗੀ, ਪੰਜਾਬ ਗੌਰਮਿੰਟ ਦੀ ਵੀ ਹੋਏਗੀ, ਅਗਾੜੀ ਸੈਲਰ ਵਾਲਾ ਤੇ ਆੜ੍ਹਤੀ ਤੇ ਨਾਲ ਹੀ ਕਿਸਾਨ। ਕਿਸਾਨਾਂ 'ਚ ਵੀ ਜਾਨ ਹੈ ਨਹੀਂ ਕਿ ਬਿਲਕੁਲ ਕੂ ਕੇ ਖੁਸ਼ ਨਹੀਂ ਕਿ ਰਲ ਮਿਲ ਕੇ ਲੁੱਟ ਹੋਈ ਹੈ। ਜੋ ਇਹ ਸਰਕਾਰ ਦੀ ਨੀਤੀ ਆ ਵੀ ਕਿਸਾਨ ਮਾਰ ਦੇਣੇ, ਰਹਿਣ ਨਹੀਂ ਦੇਣੇ। ਦੇਖੋ ਜੀ, ਬੇਲਰ ਸਾਡੇ ਇੱਧਰ ਆਉਂਦਾ ਹੀ ਕੋਈ ਨਹੀਂ, ਪੁਲ ਨਿੱਕਾ, ਪੁਲ ਵੇਖ ਕੇ ਮੁੜ ਜਾਂਦੇ ਨੇ। ਸਾਡੇ ਤੱਕ ਤਾਂ ਬੇਲਰ ਅੱਪੜੇ ਹੀ ਨਹੀਂ ਗੇ। ਬੇਲਰ ਤਾਂ ਸੜਕ ਦੇ ਨਾਲ ਨਾਲ ਕੰਮ ਕਰਦੇ ਨੇ, ਉਦੋਂ ਪਰਾਂ ਜਾਂਦੇ ਹੀ ਨਹੀਂ ਗੇ।
ਉਹ ਵੀ 1000 ਰੁਪਈਆ ਕਿੱਲੇ ਦਾ ਮੰਗਦੇ ਨੇ।
ਉਹ ਵੀ 1000 ਰੁਪਈਆ ਕਿੱਲੇ ਦਾ ਮੰਗਦੇ ਨੇ। ਸਰਕਾਰ ਸਾਨੂੰ ਜਾਂ ਤੇ ਇਹਦਾ ਹੁਣ ਕਣਕ ਦਾ ਮੁਆਵਜ਼ਾ ਦੇਵੇ ਤੇ ਜਾਂ ਕੋਈ ਪਰਾਲੀ ਦਾ ਮੁਆਵਜ਼ਾ ਦੇ, ਜਿਹਦੇ ਨਾਲ ਪਰਾਲੀ ਇਕੱਠੀ ਕਰਕੇ ਬਾਹਰ ਬੰਨੇ ਤੇ ਲਾਈ ਜਾਵੇ ਤੇ ਸਾਡੀ ਫਸਲ ਤੇ ਖਰਾਬ ਨਾ ਹੋਵੇ। ਸਰਕਾਰ ਆਪ ਉੱਥੇ ਬੈਸੀ ਵੇਸਲੀ ਹੋ ਰਹਿੰਦੀ ਆ, ਲੋਕਾਂ ਕੋਲ ਵੋਟਾਂ ਪਵਾ ਕੇ ਤਾਂ ਲੋਕਾਂ ਦਾ ਗਲ ਘੁੱਟੀ ਜਾਂਦੀ ਆ। ਇਹਦੇ ਤਾਂ ਅਸੀਂ ਤਾਂ ਮੰਨਾਂਗੇ ਸਾਰਾ ਸਰਕਾਰ ਦਾ ਹੀ ਕਸੂਰ ਆ। ਸਰਕਾਰ ਕੋਈ ਹੱਲ ਤਾਂ ਕਰੇ, ਸਾਨੂੰ ਪਰਾਲੀ ਦਾ ਮੁਆਵਜ਼ਾ ਤਾਂ ਅਸੀਂ ਬੰਨੇ ਤੇ ਢੇਰੀਆਂ ਲਵਾ ਦਾਂਗੇ ਇਕੱਠੀਆਂ ਕਰਕੇ। ਸਾਨੂੰ ਤੇ ਝੋਨੇ ਦੇ ਪੈਸੇ ਨਹੀਂ ਪੂਰੇ ਮਿਲਣੇ ਤੇ ਪਰਾਲੀ ਦਾ ਸਾਨੂੰ ਕੀ ਦੇਣਾ ਇਹਨਾਂ। ਤੇ ਹੁਣ ਸਾਡੀ ਕਣਕ ਮਰ ਗਈ, ਅਸੀਂ ਕਿੱਧਰ ਨੂੰ ਜਾਵਾਂਗੇ ਜੀ?
ਅੱਜ ਸਾਡੇ ਕੋਲ ਪਿੰਡ ਸ਼ਾਹਪੁਰ ਜਾਜਨ ਦੇ ਕਿਸਾਨ ਬਲਵਿੰਦਰ ਸਿੰਘ ਹੁਣਾਂ ਟੈਲੀਫੋਨ ਤੇ ਸਾਨੂੰ ਦੱਸਿਆ ਕਿ ਮੇਰੇ ਖੇਤ ਵਿੱਚ ਕਣਕ ਨੂੰ ਗੁਲਾਬੀ ਸੁੰਡੀ ਦਾ ਹਮਲਾ ਹੋਇਆ। ਮੌਕੇ ਤੇ ਆਣ ਕੇ ਮੁਆਇਨਾ ਕੀਤਾ ਗਿਆ ਤਾਂ ਵੇਖਿਆ ਗਿਆ ਕਿ ਵਾਕਈ ਗੁਲਾਬੀ ਸੁੰਡੀ ਨਾਲ ਕਣਕ ਦਾ ਕਾਫੀ ਨੁਕਸਾਨ ਹੋ ਚੁੱਕਾ। ਸੋ ਹੁਣ ਇਹਨਾਂ ਨੂੰ ਅਸੀਂ ਕਲੋਰਪਾਇਰੀਫਾਸ ਦੀ ਸਿਫਾਰਿਸ਼ ਕੀਤੀ ਹੈ, 1 ਲੀਟਰ ਕਲੋਰਪਾਇਰੀਫਾਸ ਨਾਲ ਸਪਰੇਅ ਕਰ ਦੇਣ ਤਾਂ ਜੋ ਸੁੰਡੀ ਤੇ ਕੰਟਰੋਲ ਪਾਇਆ ਜਾ ਸਕੇ। ਤੇ ਬਾਕੀ ਵੇਖਿਆ ਗਿਆ ਕਿ ਕਣਕ ਜਿੱਥੋਂ ਕੱਟੀ ਆ ਸੁੰਡੀ ਨੇ ਤੇ ਕਾਫੀ ਫਟਾਰਾ ਕਰ ਰਹੀ ਆ, ਤੇ ਜੇ ਸਪਰੇਅ ਨਾਲ ਪ੍ਰੋਪਰ ਕੰਟਰੋਲ ਹੋ ਜਾਏਗੀ। ਤੇ ਕਿਸਾਨ ਵੀਰ ਨੂੰ ਅਪੀਲ ਆ ਵੀ ਡਰਨ ਦੀ ਲੋੜ ਨਹੀਂ, ਤੇ ਇੱਕ ਸਪਰੇਅ ਕਰ ਦਿਓ ਤੇ ਰੋਕਥਾਮ ਹੋ ਜਾਏਗੀ। ਬੇਲਰਾਂ ਦੀ ਜਿਹੜੀ ਸਮੱਸਿਆ ਉਹ ਇੱਥੇ ਨਾ ਇਹ ਇੱਕ ਪੁਲ ਆ, ਕਿਰਨ ਨਾਲਾ ਵੱਜਦਾ, ਉਹ ਤੇ ਪੁਲ ਜਿਹੜਾ ਤੰਗ ਹੋਣ ਕਾਰਨ ਉਹਨਾਂ ਦੀ ਟਰਾਲੀਆਂ ਟਰਾਂਸਪੋਰਟੇਸ਼ਨ ਨਹੀਂ ਲੰਘਦੀ, ਇਸ ਕਰਕੇ ਬੇਲਰ ਇੱਥੋਂ ਤੱਕ ਨਹੀਂ ਆ ਸਕੇ। ਸੋ ਉਹ ਜਿਹੜੀ ਆ ਗਰਾਊਂਡ ਲੈਵਲ ਤੇ ਉਹ ਸਮੱਸਿਆ ਹੈਗੀ।
ਗੁਲਾਬੀ ਸੁੰਡੀ ਹੈ ਵੀ ਗੁਲਾਬੀ, ਅੱਗੇ ਵੀ ਖਬਰਾਂ ਦੋ ਤਿੰਨ ਆਈਆਂ ਨੇ।
ਤੁਰ ਵੀ ਲੈਂਦੇ ਸੁੰਡੀ।
ਇਹਨੂੰ ਹਿਲਾ।
ਇਹ ਤੁਰਨ ਦੀ ਹੈ, ਤੁਰਨ ਦੀ ਹੈ।
ਨਰਮੇ 'ਚ ਪੈਂਦੀ ਹੈ ਮਾਲਵੇ।
ਪਟਿਆਲੇ ਵਾਲ ਬੜਾ ਸਾਈਡ ਤੇ।
ਨਰਮੇ ਨਹੀਂ ਪੈਂਦੀ ਹੈ।
ਉਹ ਤਾਂ ਰੋਂਡੇ ਨੇ ਬਹੁਤ ਜ਼ਿਆਦਾ ਤੇ।
ਮੈਂ ਫੋਨ ਕਰਨਾ ਵੀ ਦੋਹਰੇ ਡੇ ਨੇ ਹੁਣ ਬੀਜਣ।
ਬੀਜਣਾ ਉਹ। ਉਹ ਚੱਲ ਦੋਹਰੇ ਬੀਜਣ ਨੂੰ ਆ ਭੈਣ ਚ ਫੁੱਟ ਫੱਟ ਕੇ ਜੇ 15 20 ਕੁਇੰਟਲ ਵੀ ਨਿਕਲ ਆ ਜਾ।
ਉਹਨੇ ਤੇਰੀ ਨਹੀਂ ਘਟਦੀ ਹੋ ਪਏਗੀ ਬਥੇਰੀ।
ਹੈ ਵਾਕਈ ਹਾਂ, ਵੇਖੋ ਸੁੰਡੀ ਤੁਰੀ ਪੈਂਦੀ।
ਉਹਦੇ ਝੋਣੀ ਇਹ ਨਵਾਂ ਬੂਟਾ ਸੁੱਕਦਾ ਆ, ਜਿਹਦੇ ਨਾਲ ਆ ਫੋਟ ਫੋਟਾ ਹੀ ਆ ਨਾ, ਉੱਥੋਂ ਨਹੀਂ ਲੱਭਣੀ।
ਨਵਾਂ ਜਿਹੜਾ ਸੁੱਕਣ ਡਿਆ।
ਜਿਹੜਾ ਇਹ ਨਵਾਂ ਕਮਲਾਉਣ ਡਿਆ, ਥੱਲੇ ਉਂਗਲ ਲਗਾ ਕੇ।
ਉਹਨੂੰ ਕੋਈ ਮਿੱਟੀ ਪਰਾਂ ਕਰੇਗਾ ਤਾਂ ਫੇਰ ਉਂਗਲ ਨਾਲ ਪੁੱਟ।
ਥੱਲੇ ਉਂਗਲ ਲਗਾ ਕੇ।
ਆਹੋ, ਤਾਂ ਫੇਰ ਹੀ ਸੁੰਡੀ ਲੱਭਣੀ ਹੈ। ਉਹ ਮੁੰਡਾ ਉੱਪਰ ਤੇ ਪਹਿਲਾਂ ਪੁੱਟਣ ਡਿਆ ਵਾ। ਇਸ ਤਰ੍ਹਾਂ ਹਾਂ ਨਿਕਲਦੀ ਹਾਂ ਉਹ।
ਉਹ ਵਾੜ ਦੇ ਦਈਏ ਫਿਰ ਕਿਤੇ ਨਾ।
ਉਹਦੇ ਝੋਣੀ ਇਹ ਨਵਾਂ ਬੂਟਾ ਸੁੱਕਦਾ ਆ, ਜਿਹਦੇ ਨਾਲ ਆ ਫੋਟ ਫੋਟਾ ਹੀ ਆ ਨਾ, ਉੱਥੋਂ ਨਹੀਂ ਲੱਭਣੀ।
ਨਵਾਂ ਜਿਹੜਾ ਸੁੱਕਣ ਡਿਆ।
ਜਿਹੜਾ ਇਹ ਨਵਾਂ ਕਮਲਾਉਣ ਡਿਆ, ਥੱਲੇ ਉਂਗਲ ਲਗਾ ਕੇ।
ਉਹਨੂੰ ਕੋਈ ਮਿੱਟੀ ਪਰਾਂ ਕਰੇਗਾ ਤਾਂ ਫੇਰ ਉਂਗਲ ਨਾਲ ਪੁੱਟ।
ਥੱਲੇ ਉਂਗਲ ਲਗਾ ਕੇ।
ਆਹੋ, ਤਾਂ ਫੇਰ ਹੀ ਸੁੰਡੀ ਲੱਭਣੀ ਹੈ। ਉਹ ਮੁੰਡਾ ਉੱਪਰ ਤੇ ਪਹਿਲਾਂ ਪੁੱਟਣ ਡਿਆ ਵਾ। ਇਸ ਤਰ੍ਹਾਂ ਹਾਂ ਨਿਕਲਦੀ ਹਾਂ ਉਹ।
ਉਹ ਵਾੜ ਦੇ ਦਈਏ ਫਿਰ ਕਿਤੇ ਨਾ।
ਆ ਚਲੋ, ਮੈਂ ਤੁਹਾਨੂੰ ਪੁੱਛਣਾ ਹੈ, ਚਲੋ।